ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੇ ਐੱਸ ਮੱਖਣ ਤੇ mad ਸੰਧੂ ਵਿੱਚ ਕਾਫੀ ਵੱਡੀ ਕੰਟਰੋਵਰਸੀ ਚੱਲ ਰਹੀ ਸੀ ਤੇ ਦੋਨੋਂ ਚਰਚਾ ਦਾ ਵਿਸ਼ਾ ਬਣੇ ਹੋਏ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕੇ ਐੱਸ ਮੱਖਣ ਵੱਲੋਂ mad ਸੰਧੂ ਨੂੰ ਵੱਡਾ ਰਿਪਲਾਈ ਕੀਤਾ ਗਿਆ ਸੀ, ਜੋ ਕਿ ਕੇ ਐੱਸ ਮੱਖਣ ਵੱਲੋਂ mad ਸੰਧੂ ਨੂੰ ਕਿਹਾ ਗਿਆ ਸੀ ਕਿ ਇਹ ਤਾਂ ਛੜਿਆਂ ਦੀ ਰੂਹ ਦੀ ਖੁਰਾਕ ਹੈ ਤੇ ਛੜਿਆਂ ਨੂੰ ਪੂਰਾ ਖੁਸ਼ ਰੱਖਦਾ ਹੈ। ਉਸੇ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ mad ਸੰਧੂ ਵੱਲੋਂ ਵੀ ਕੇ ਐੱਸ ਮੱਖਣ ਨੂੰ ਕਿਹਾ ਗਿਆ ਸੀ ਕਿ ਤੂੰ ਤਾਂ ਬੁੱਢਾ ਹੈ, ਕਿ ਤੇਰੇ ਤਿਲਾਂ 'ਚ ਤੇਲ ਨਹੀਂ ਹੈ। ਬਾਕੀ ਦੋਸਤੋ, mad ਸੰਧੂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਤੂੰ ਸਾਡੇ ਕੋਲੋਂ ਤਾਂ ਟੀ ਆਰ ਪੀ ਭਾਲਦਾ ਹੈ। ਦੋਸਤੋ, ਕੁਝ ਸਮਾਂ ਬਾਅਦ ਹੀ ਕੇ ਐੱਸ ਮੱਖਣ ਵੱਲੋਂ ਵੀ mad ਸੰਧੂ ਨੂੰ ਰਿਪਲਾਈ ਕੀਤਾ ਗਿਆ ਸੀ। ਕੇ ਐੱਸ ਮੱਖਣ ਵੱਲੋਂ ਕਿਹਾ ਗਿਆ ਸੀ, ਜੇ ਤੂੰ ਮੈਨੂੰ ਬੁੱਢਾ ਦੱਸਦਾ ਹੈ, ਇੱਕ ਵਾਰੀ ਸਾਡੀ ਮੋਟਰ ਤੇ ਆ, ਤੈਨੂੰ ਦੱਸਦੇ ਹਾਂ ਕਿ ਬੁੱਢਾ ਕੀ ਹੁੰਦਾ। ਬਾਕੀ ਦੋਸਤੋ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਕਿ ਕੇ ਐੱਸ ਮੱਖਣ ਦੀ ਨਵੀਂ ਐਲਬਮ ਆ ਰਹੀ ਹੈ, ਉਸ ਨੂੰ ਲੈ ਕੇ ਚੱਲਦੇ ਹਾਂ, ਜੋ ਕਿ ਉਸਦੀ ਐਲਬਮ ਚੱਲੇ ਤਾਂ ਉਹ mad ਸੰਧੂ ਨਾਲ ਵੱਡੇ ਵੱਡੇ ਟਕਰਾਅ ਲੈ ਰਿਹਾ ਹੈ। ਬਾਕੀ ਦੋਸਤੋ, ਤੁਸੀਂ ਇਹਨਾਂ ਦੋਨਾਂ ਦੇ ਮੁੱਦੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ video ਵੱਲ, ਧੰਨਵਾਦ।
ਪੈਂਤੀਆਂ ਸਾਲਾਂ ਦੇ ਜੱਟ ਨੂੰ ਬੁੜਾ ਬੁੜਾ ਕਹਿੰਦੀ ਦੁਨੀਆ।